500 ਦੇ ਤਿੰਨ ਪਜਾਮੇ ਤੇ 500 ਦੀਆਂ ਤਿੰਨ ਟੀ-ਸ਼ਰਟਾਂ। ਪਾਊਚ ਵਾਲੀਆਂ ਟੀ-ਸ਼ਰਟਾਂ ਆ, ਬਹੁਤ ਹੀ ਵਧੀਆ, ਕਲਰ ਦੀ ਗਾਰੰਟੀ ਹੋਏਗੀ ਫੁੱਲ। ਔਰ ਇਹਦੇ ਵਿੱਚ ਵੀ ਕਲਰ ਬਹੁਤ ਸਾਰੇ ਆ ਔਰ ਸਾਈਜ਼ ਮਿਲੂਗਾ ਜੀ M ਤੋਂ ਲੈ ਕੇ XXL ਤੱਕ। ਸੋ ਇਹ ਵਾਲਾ ਸੂਟ ਅਸੀਂ ਪਹਿਲਾਂ 500 600 ਚ ਵੇਚਿਆ, ਹੁਣ ਅਸੀਂ ਦੇਣ ਜਾ ਰਹੇ ਹਾਂ 1000 ਰੁਪਏ ਦਾ ਇੱਕ ਨਹੀਂ, ਦੋ ਨਹੀਂ, ਤਿੰਨ। ਸੋ 1000 ਰੁਪਏ ਦੇ ਤਿੰਨ ਦੇਣ ਜਾ ਰਹੇ ਹਾਂ ਜੀ। ਸੋ ਜਿਹੜੀਆਂ ਮਾਰਕੀਟ ਦੇ ਵਿੱਚ 500 600 ਵਿਕਦੀ ਆ, ਸਾਡੇ ਕੋਲ ਮਿਲੂਗੀ 1000 ਰੁਪਏ ਦੀਆਂ ਤਿੰਨ। ਸੋ ਇਹਦੇ ਵਿੱਚ ਵੀ ਤੁਸੀਂ ਕਲਰ ਚਾਰਟ ਦੇਖ ਸਕਦੇ ਆ, ਬਹੁਤ ਸਾਰੇ ਕਲਰ ਚਾਰਟ ਅਵੇਲੇਬਲ ਆ। ਸੋ ਨਵੇਂ ਤੋਂ ਨਵੇਂ ਡਿਜ਼ਾਈਨ। ਸੋ ਸਭ ਤੋਂ ਘੱਟ ਰੇਟ ਸ਼ਰਟਾਂ ਦੇ ਦਸੂਹੇ 'ਚ ਦੇ ਰਹੇ ਆ ਜੀ ਅਸੀਂ 500 ਦੀਆਂ ਦੋ। ਸੋ ਚੈੱਕ ਕਰੋ ਜੀ, ਡਬਲ ਪਾਕਟ ਸ਼ਰਟ ਆ ਔਰ 500 ਦੀਆਂ ਦੋ ਦੇਣ ਜਾ ਰਹੇ ਆ ਜੀ। ਸੋ ਇਹ ਵਾਲਾ ਕੁੜਤਾ ਵੀ ਅਸੀਂ 400-500 ਦੀ ਸੇਲ 'ਚ ਵੇਚਿਆ ਹੋਇਆ ਵਾ, ਜਿਹੜੇ ਕਿ ਹੁਣ ਅਸੀਂ ਸੇਲ 'ਚ ਲਗਾਉਣ ਜਾ ਰਹੇ ਹਾਂ 1000 ਰੁਪਏ ਦੇ ਤਿੰਨ। ਸੋ ਸਾਈਜ਼ ਜਿਹੜਾ ਮਰਜ਼ੀ ਲੈ ਜਾਓ, 4XL ਤੱਕ, 1000 ਰੁਪਏ ਦੇ ਤਿੰਨ। ਉਸ ਤੋਂ ਬਾਅਦ ਵਾਰੀ ਆ ਜੀ ਨਿੱਕਰਾਂ ਦੀ। ਸੋ ਨਿੱਕਰਾਂ ਦੇ ਸਾਈਜ਼ ਸਾਡੇ ਕੋਲ XL ਤੋਂ ਲੈ ਕੇ 5XL ਤੱਕ ਮਿਲਣਗੇ। ਜਿਹੜਾ ਮੇਰਾ ਵੀਰ ਇੱਕ ਲਊਗਾ 300 ਰੁਪਏ ਦੀ ਆ, ਦੋ ਪੀਸ ਅਸੀਂ 500 ਰੁਪਏ ਦੇ ਦੇ ਰਹੇ ਆ ਜੀ। ਸੋ ਇਹ ਵੀ ਚੈੱਕ ਕਰੋ, ਬਾਜ ਵਾਲੇ ਟ੍ਰੈਂਡਿੰਗ ਵਾਲੇ ਪੀਸ ਜਿਹੜੇ ਆ ਅਸੀਂ ਲਿਆਂਦੇ ਆ ਜੀ। ਸੋ ਇਹ ਅਸੀਂ ਪਜਾਮਾ ਜਿਹੜਾ ਆ ਪਹਿਲਾਂ 500 600 ਰੁਪਏ ਦਾ ਇੱਕ ਵੇਚਿਆ ਆ, ਸੋ ਆਫਰ ਦੇ ਵਿੱਚ ਦੇਣ ਜਾ ਰਹੇ ਆ ਜੀ 1000 ਰੁਪਏ ਦੇ ਤਿੰਨ। ਸੋ ਚੈੱਕ ਕਰੋ, ਟੈਡੀ ਵਾਲੇ, ਕਬੂਤਰ ਵਾਲੇ ਪਜਾਮੇ, ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਸਾਡੇ ਕੋਲ ਪਹੁੰਚ ਚੁੱਕੀ ਆ।
ਭਾਈ, ਐਤਕੀਂ ਦਸੂਹਾ ਵਾਸੀਆਂ ਲਈ ਕਿਹੜਾ ਨਵਾਂ ਆਫਰ ਲੈ ਕੇ ਆਏ ਹੋ?
ਲੋ ਜੀ, ਸੋਨੂ ਰੈਡੀਮੇਡ ਗਾਰਮੈਂਟ ਤੇ ਇੱਕ ਵਾਰੀ ਫੇਰ ਸਭ ਤੋਂ ਵੱਡੀ ਸੇਲ ਲੱਗਣ ਜਾ ਰਹੀ ਆ। ਸੋ ਸਭ ਤੋਂ ਵੱਡੇ ਆਫਰ ਦੇਣ ਲੱਗੇ ਆ। ਚੈੱਕ ਕਰੋ, ਇਸ ਵਾਰੀ ਜਿਹੜੇ ਅਸੀਂ ਆ 500 ਰੁਪਏ ਦੇ ਤਿੰਨ ਪਜਾਮੇ ਲੈ ਕੇ ਆਏ ਆ ਜੈਂਟਸ, ਉਹ ਵੀ ਗਾਰੰਟੀ ਵਾਲੇ। ਸੋ ਇਹਦੇ ਵਿੱਚ ਤੁਹਾਨੂੰ ਸਾਈਜ਼ ਮਿਲੂਗਾ LXL ਤੋਂ ਲੈ ਕੇ XXL ਤੱਕ ਸਾਈਜ਼। ਸੋ ਕਲਰ ਚਾਰਟ ਬਹੁਤ ਸਾਰੇ ਆ, ਦੇਖ ਸਕਦੇ ਆ, ਕਲਰ ਚਾਰਟ ਬਹੁਤ ਹੀ ਵਧੀਆ ਆ ਔਰ ਗਰਮੀਆਂ 'ਚ ਪਾਉਣ ਵਾਲੇ ਜਿਹੜੇ ਕਲਰ ਚਾਰਟ ਆ। ਸੋ ਇਸ ਤੋਂ ਬਾਅਦ ਲੈ ਕੇ ਆਏ ਆ ਜੀ 500 ਦੀਆਂ ਤਿੰਨ ਟੀ-ਸ਼ਰਟਾਂ, 500 ਦੇ ਤਿੰਨ ਪਜਾਮੇ ਤੇ 500 ਦੀਆਂ ਤਿੰਨ ਟੀ-ਸ਼ਰਟਾਂ। ਪਾਊਚ ਵਾਲੀਆਂ ਟੀ-ਸ਼ਰਟਾਂ ਆ, ਬਹੁਤ ਹੀ ਵਧੀਆ, ਕਲਰ ਦੀ ਗਾਰੰਟੀ ਹੋਏਗੀ ਫੁੱਲ। ਔਰ ਇਹਦੇ ਵਿੱਚ ਵੀ ਕਲਰ ਬਹੁਤ ਸਾਰੇ ਆ ਔਰ ਸਾਈਜ਼ ਮਿਲੂਗਾ ਜੀ M ਤੋਂ ਲੈ ਕੇ XXL ਤੱਕ। ਸੋ ਇਸ ਤੋਂ ਬਾਅਦ ਲੈ ਕੇ ਆਏ ਆ ਜੀ ਫੈਂਸੀ ਟੀ-ਸ਼ਰਟਾਂ, ਜਿਹੜੀਆਂ ਕਿ ਬੂਟ ਕੱਟ ਵਾਲੀਆਂ, ਬੂਟ ਵਾਲੇ ਡਿਜ਼ਾਈਨ, ਬਾਜ ਵਾਲੇ ਡਿਜ਼ਾਈਨ, ਕਬੂਤਰ ਵਾਲੇ ਡਿਜ਼ਾਈਨ, ਬਹੁਤ ਸਾਰੇ ਡਿਜ਼ਾਈਨ ਸਾਡੇ ਕੋਲ ਪਹੁੰਚ ਚੁੱਕੇ ਆ ਔਰ ਸਭ ਤੋਂ ਘੱਟ ਰੇਟ ਦੇਣ ਜਾ ਰਹੇ ਆ ਜੀ ਅਸੀਂ 500 ਦੀਆਂ ਦੋ। ਸੋ ਪੂਰੇ ਬਾਜ਼ਾਰ ਦੇ ਵਿੱਚ ਤੁਹਾਨੂੰ ਕਿਤੋਂ 500 ਦੀਆਂ ਦੋ ਨਹੀਂ ਮਿਲਣਗੀਆਂ, ਸਾਡੇ ਕੋਲ ਜਿਹੜੀਆਂ ਇਹ ਟੀ-ਸ਼ਰਟਾਂ ਮਿਲਣਗੀਆਂ ਤੁਹਾਨੂੰ 500 ਰੁਪਏ ਦੀਆਂ ਦੋ। ਸੋ ਇਹਦੇ ਵਿੱਚ ਬਹੁਤ ਸਾਰੇ ਕਲਰ ਚਾਰਟ, ਬਹੁਤ ਸਾਰੇ ਡਿਜ਼ਾਈਨ ਪਹੁੰਚ ਚੁੱਕੇ ਆ। ਸੋ ਇਹਦੇ ਵਿੱਚ ਦੇਖ ਸਕਦੇ ਆ ਜੀ, ਅਲੱਗ-ਅਲੱਗ ਕਲਰ ਚਾਰਟ ਆ ਔਰ ਅਲੱਗ-ਅਲੱਗ ਬੈਕ ਤੇ ਪੈਚ ਬਣਿਆ ਹੋਊਗਾ। ਸੋ ਇਸ ਤੋਂ ਬਾਅਦ ਜਿਹੜੀ ਟੀ-ਸ਼ਰਟ ਆਊਗੀ 1000 ਰੁਪਏ ਦੀਆਂ ਤਿੰਨ, ਜਿਹੜੀਆਂ ਮਾਰਕੀਟ ਦੇ ਵਿੱਚ 500 600 ਵਿਕਦੀ ਆ, ਸਾਡੇ ਕੋਲ ਮਿਲੂਗੀ 1000 ਰੁਪਏ ਦੀਆਂ ਤਿੰਨ। ਸੋ ਇਹਦੇ ਵਿੱਚ ਵੀ ਤੁਸੀਂ ਕਲਰ ਚਾਰਟ ਦੇਖ ਸਕਦੇ ਆ, ਬਹੁਤ ਸਾਰੇ ਕਲਰ ਚਾਰਟ ਅਵੇਲੇਬਲ ਆ। ਸੋ ਨਵੇਂ ਤੋਂ ਨਵੇਂ ਡਿਜ਼ਾਈਨ। ਸੋ ਜਿਹੜੇ ਮੇਰੇ ਵੀਰ ਬਾਜ ਵਾਲੀ ਪਸੰਦ ਕਰਦੇ ਆ, ਸੋ ਫਰੰਟ ਬਾਜ ਵੀ ਆਇਆ ਹੋਇਆ। ਸੋ ਚੈੱਕ ਕਰੋ ਕੁਆਲਿਟੀ, ਸੋ ਪ੍ਰੀਮੀਅਮ ਕੁਆਲਿਟੀਆਂ ਸ਼ੋਰੂਮ ਵਾਲੀਆਂ ਜੀ। ਸੋ ਚੈੱਕ ਕਰੋ ਮੇਰਾ ਵੀਰ, ਕਲਰ ਚਾਰਟ ਬਹੁਤ ਸੋਹਣੇ ਪਹੁੰਚ ਚੁੱਕੇ ਆ। ਸੋ ਹੈਵੀ GSM ਆ ਜੀ। ਸੋ ਇਹ ਦੇਣ ਜਾ ਰਹੇ ਹਾਂ ਅਸੀਂ 1000 ਦੀਆਂ ਤਿੰਨ। ਸੋ ਇਸ ਤੋਂ ਬਾਅਦ ਵਾਰੀ ਆ ਜੀ ਸ਼ਰਟਾਂ ਦੀ। ਸੋ ਸਭ ਤੋਂ ਘੱਟ ਰੇਟ ਸ਼ਰਟਾਂ ਦੇ ਦਸੂਹੇ 'ਚ ਦੇ ਰਹੇ ਹਾਂ ਜੀ ਅਸੀਂ 500 ਦੀਆਂ ਦੋ। ਸੋ ਚੈੱਕ ਕਰੋ ਜੀ, ਡਬਲ ਪਾਕਟ ਸ਼ਰਟ ਆ ਔਰ 500 ਦੀਆਂ ਦੋ ਦੇਣ ਜਾ ਰਹੇ ਹਾਂ ਜੀ।
ਸੋ ਇਸ ਤੋਂ ਬਾਅਦ ਜਿਹੜੀਆਂ ਸਾਡੇ ਕੋਲ ਸ਼ਰਟਾਂ ਆਈਆਂ ਵਾ, ਹਾਫ ਬਾਜੂ ਸ਼ਰਟ। ਸੋ ਬਹੁਤ ਸਾਰੀ ਡਿਮਾਂਡ ਸੀ ਕਿ ਹਾਫ ਬਾਜੂ ਸ਼ਰਟ ਲਿਆਂਦੀ ਜਾਵੇ। ਸੋ ਇਹਦੇ ਵਿੱਚ XXXL ਤੱਕ ਸਾਈਜ਼ ਆ। ਸੋ 400 500 ਰੁਪਏ ਦੀ ਇੱਕ ਵਿਕਦੀ ਆ। ਸੋ ਅਸੀਂ ਦੇਣ ਜਾ ਰਹੇ ਆ ਇਹ ਵੀ ਆਫਰ 'ਚ 1000 ਦੀਆਂ ਤਿੰਨ। ਸੋ ਬਹੁਤ ਸਾਰੇ ਕਲਰ ਚਾਰਟ ਆ, ਸਾਈਜ਼ ਜਿਹੜੇ ਆ ਐਮ ਤੋਂ ਲੈ ਕੇ XXXL ਤੱਕ ਆ, ਸਾਈਜ਼ ਜਿਹੜਾ ਮਰਜ਼ੀ ਲੈ ਸਕਦੇ ਆ। ਸੋ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਆਏ ਹੋਏ ਆ। ਸੋ ਸ਼ਰਟਾਂ ਦੀ ਬਹੁਤ ਸਾਰੀ ਵੈਰਾਈਟੀ ਪਹੁੰਚ ਚੁੱਕੀ ਆ ਜੀ। ਸੋ ਇਸ ਤੋਂ ਬਾਅਦ ਫੁੱਲ ਬਾਜੂ ਸ਼ਰਟਾਂ ਜਿਨ੍ਹਾਂ ਨੇ ਲੈਣੀਆਂ ਆ, ਫੁੱਲ ਬਾਜੂ ਮਿਲਣਗੀਆਂ, ਹਾਫ ਬਾਜੂ ਜਿਨ੍ਹਾਂ ਨੇ ਲੈਣੀਆਂ, ਹਾਫ ਬਾਜੂ ਮਿਲਣਗੀਆਂ। ਲਓ ਜੀ, ਬਹੁਤ ਸਾਰੇ ਜਿਹੜੇ ਕਲਰ ਚਾਰਟ ਸਾਡੇ ਕੋਲ ਪਹੁੰਚ ਚੁੱਕੇ ਆ ਜੀ। ਸੋ ਪ੍ਰਿੰਟਡ ਸ਼ਰਟਾਂ, ਚੈੱਕ ਸ਼ਰਟਾਂ, ਪਲੇਨ ਸ਼ਰਟਾਂ, ਹਰ ਤਰ੍ਹਾਂ ਦੀਆਂ ਸ਼ਰਟਾਂ ਜਿਹੜੀਆਂ ਸਾਡੇ ਕੋਲ ਪਹੁੰਚ ਚੁੱਕੀਆਂ ਜੀ। ਲਓ ਜੀ, ਸੋ ਇਸ ਤੋਂ ਬਾਅਦ ਵਾਰੀ ਆ ਜੀ ਜੈਂਟਸ ਪਜਾਮਿਆਂ ਦੀ। ਸੋ ਤੁਹਾਨੂੰ ਪਜਾਮਿਆਂ ਦੀ ਵੈਰਾਈਟੀ ਦਿਖਾਉਣ ਲੱਗੇ ਆ ਜੀ। ਸੋ ਤੁਸੀਂ ਚੈੱਕ ਕੀਤੇ ਆ ਜੀ ਪਹਿਲਾਂ 500 ਰੁਪਏ ਦੇ ਤਿੰਨ ਪਜਾਮੇ। ਸੋ ਇਸ ਤੋਂ ਬਾਅਦ ਦਿਖਾਉਣ ਲੱਗੇ ਆ 500 ਰੁਪਏ ਦੇ ਦੋ। ਸੋ NS ਦਾ ਪਜਾਮਾ ਆ, ਵੱਖਰੇ ਵੱਖਰੇ ਪੈਚ ਹੋਣਗੇ। ਸੋ ਚੈੱਕ ਕਰੋ ਜੀ, ਟੈਡੀ ਵਾਲੇ ਪਜਾਮੇ। ਇਹ ਵੀ ਅਸੀਂ ਜਿਹੜੇ ਪਜਾਮੇ ਆ 500 ਰੁਪਏ ਦੇ ਦੋ ਦੇਣ ਡਏ ਆ ਜੀ। ਸੋ ਪਜਾਮਿਆਂ ਦੀ ਬਹੁਤ ਸਾਰੀ ਵੈਰਾਈਟੀ ਆ। ਸੋ ਚੈੱਕ ਕਰੋ ਡਿਜ਼ਾਈਨ ਜੀ, L XL, double XL ਤੋਂ ਲੈ ਕੇ 444 5 ਤੱਕ ਸਾਈਜ਼ ਮਿਲੂਗਾ ਜੀ ਔਰ ਪ੍ਰਾਈਸ ਮਿਲੂਗਾ 500 ਰੁਪਏ ਦੇ ਦੋ। ਲਓ ਜੀ, ਸੋ ਇਸ ਤੋਂ ਬਾਅਦ ਪਜਾਮੇ ਦੀ ਥੋੜੀ ਪ੍ਰੀਮੀਅਮ ਕੁਆਲਿਟੀ ਆ ਜੀ, ਜਿਹੜੇ ਕਿ ਹੁਣ ਲੇਟੈਸਟ ਪਜਾਮੇ ਚੱਲਦੇ ਪਏ ਆ ਕਬੂਤਰ ਵਾਲੇ। ਸੋ ਚੈੱਕ ਕਰੋ ਜੀ, ਪਜਾਮੇ ਬਹੁਤ ਹੀ ਵਧੀਆ ਪਹੁੰਚੇ ਹੋਏ ਆ। ਸੋ ਇਹ ਅਸੀਂ ਪਜਾਮਾ ਜਿਹੜਾ ਆ ਪਹਿਲਾਂ 500 600 ਰੁਪਏ ਦਾ ਇੱਕ ਵੇਚਿਆ ਆ। ਸੋ ਆਫਰ ਦੇ ਵਿੱਚ ਦੇਣ ਜਾ ਰਹੇ ਆ ਜੀ 1000 ਰੁਪਏ ਦੇ ਤਿੰਨ। ਸੋ ਚੈੱਕ ਕਰੋ ਟੈਡੀ ਵਾਲੇ, ਕਬੂਤਰ ਵਾਲੇ ਪਜਾਮੇ, ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਸਾਡੇ ਕੋਲ ਪਹੁੰਚ ਚੁੱਕੀ ਆ। ਸੋ ਇਹ ਪਜਾਮੇ ਅਸੀਂ ਦੇਣ ਜਾ ਰਹੇ ਆ 1000 ਦੇ ਤਿੰਨ ਪੀਸ। ਸੋ ਸਾਈਜ਼ ਮਿਲਣਗੇ L XL, double XL ਤੋਂ ਲੈ ਕੇ 444 5 ਤੱਕ। ਸੋ ਇਸ ਤੋਂ ਬਾਅਦ ਵੈਰਾਈਟੀ ਆ ਜੀ ਕਾਰਗੋ ਦੀ। ਸੋ ਕਾਰਗੋ ਦਾ ਪਜਾਮਾ ਸਾਡੇ ਕੋਲ ਮਿਲੂਗਾ ਜੀ L XL, double XL ਤੋਂ ਲੈ ਕੇ 4XL ਤੱਕ ਸਾਈਜ਼। ਸੋ ਚੈੱਕ ਕਰੋ ਕੁਆਲਿਟੀ, ਸਾਈਡ ਪਾਕਟ ਵਾਲੀ ਆ। ਸੋ ਇਹਦੇ ਵਿੱਚ ਇਹ ਸ਼ੁਰੂ ਹੋ ਜਾਊਗਾ ਜੀ 500 ਰੁਪਏ ਤੋਂ ਲੈ ਕੇ। ਲਓ ਜੀ, ਇਹਦੇ ਚ ਕਲਰ ਚਾਰਟ। ਸੋ ਇਹ ਸਟਾਰਟਿੰਗ ਰੇਟ ਆ ਜੀ ਇਹਦਾ 500 ਰੁਪਿਆ ਔਰ ਐਂਡ ਹੈਗਾ 700 ਰੁਪਿਆ। ਲਓ ਜੀ, ਉਸ ਤੋਂ ਬਾਅਦ ਵਾਰੀ ਆ ਜੀ ਨਿੱਕਰਾਂ ਦੀ। ਸੋ ਨਿੱਕਰਾਂ ਦੇ ਸਾਈਜ਼ ਸਾਡੇ ਕੋਲ XL ਤੋਂ ਲੈ ਕੇ 5XL ਤੱਕ ਮਿਲਣਗੇ। ਜਿਹੜਾ ਮੇਰਾ ਵੀਰ ਇੱਕ ਲਊਗਾ 300 ਰੁਪਏ ਦੀ ਆ, ਦੋ ਪੀਸ ਅਸੀਂ 500 ਰੁਪਏ ਦੇ ਦੇ ਰਹੇ ਆ ਜੀ। ਸੋ ਇਹ ਵੀ ਚੈੱਕ ਕਰੋ, ਬਾਜ ਵਾਲੇ ਟ੍ਰੈਂਡਿੰਗ ਵਾਲੇ ਪੀਸ ਜਿਹੜੇ ਆ ਅਸੀਂ ਲਿਆਂਦੇ ਆ ਜੀ। ਸੋ ਇਹਨਾਂ ਦੇ ਸਾਈਜ਼ ਵੀ ਜਿਹੜੇ ਤੁਹਾਨੂੰ 5XL ਤੱਕ ਮਿਲਣਗੇ। ਸੋ ਗਰਮੀਆਂ ਦੀ ਵੈਰਾਈਟੀ ਸਾਡੇ ਕੋਲ ਹਰ ਤਰ੍ਹਾਂ ਦੀ ਆ ਗਈ ਹੋਈ ਆ ਜੀ। ਸੋ ਚੈੱਕ ਕਰੋ, ਜਿਨ੍ਹਾਂ ਨੇ ਛੁੱਟੀਆਂ ਕੱਟਣ ਜਾਣਾ ਆ ਤਾਂ ਸਾਡੇ ਕੋਲ ਵਿਜ਼ਿਟ ਕਰੋ ਇੱਕ ਵਾਰੀ, ਉਹਨਾਂ ਨੂੰ ਹਰ ਤਰ੍ਹਾਂ ਦੀ ਵੈਰਾਈਟੀ ਅਸੀਂ ਦੇ ਕੇ ਭੇਜਾਂਗੇ ਜੀ। ਸੋ ਇਸ ਤੋਂ ਬਾਅਦ ਵਾਰੀ ਆ ਜੀ ਜੈਂਟਸ ਕੋਟ ਸੈੱਟ ਦੀ। ਸੋ ਕੋਟ ਸੈੱਟ ਦੇ ਵਿੱਚ ਸਾਡੇ ਕੋਲ ਪਜਾਮਾ ਤੇ ਟੀ-ਸ਼ਰਟ ਔਰ ਨਿੱਕਰ ਸੈੱਟ, ਇਹਦੇ ਵਿੱਚ ਤੁਹਾਨੂੰ ਬਹੁਤ ਸਾਰੇ ਕਲਰ ਚਾਰਟ ਮਿਲਣਗੇ। ਸੋ ਇਹਦੇ ਵਿੱਚ ਇੱਕ ਇਹ ਵਾਲਾ ਡਿਜ਼ਾਈਨ ਆ ਔਰ ਇਹਦੇ ਵਿੱਚ ਇੱਕ ਕਾਲਰ ਵਾਲਾ ਡਿਜ਼ਾਈਨ ਆ। ਲਓ ਜੀ, ਤੁਹਾਨੂੰ ਸਾਈਜ਼ ਮਿਲਣਗੇ ਜੀ XL ਤੋਂ ਲੈ ਕੇ XXL, XXXL, 4XL ਤੱਕ ਔਰ ਰੇਟ ਮਿਲੂਗਾ ਜੀ ਸਿਰਫ 700 ਰੁਪਏ ਦਾ ਜੀ। ਜਿਹੜਾ ਦੋ ਪੀਸ ਲੈਂਦਾ ਆ ਉਹਨਾਂ ਨੂੰ ਡਿਸਕਾਊਂਟ ਕਰਕੇ ਦਿੱਤਾ ਜਾਊਗਾ ਜੀ।
ਔਰ ਇਸ ਤੋਂ ਬਾਅਦ ਜੀ ਜਿਨ੍ਹਾਂ ਨੇ ਫੁੱਲ ਬਾਜੂ ਟੀ-ਸ਼ਰਟਾਂ ਲੈਣੀਆਂ ਆ, ਸਾਡੇ ਕੋਲ ਫੁੱਲ ਬਾਜੂ ਟੀ-ਸ਼ਰਟ ਦੀ ਵੈਰਾਈਟੀ ਬਹੁਤ ਸਾਰੀ ਹੈਗੀ ਆ। ਸੋ M ਤੋਂ ਲੈ ਕੇ 4XL ਤੱਕ ਸਾਈਜ਼ ਆ। ਇਹ ਵੀ ਜਿਹੜੀਆਂ ਅਸੀਂ ਦਵਾਂਗੇ ਤੁਹਾਨੂੰ 500 ਰੁਪਏ ਦੀਆਂ ਦੋ। ਸੋ ਚੈੱਕ ਕਰੋ ਜੀ, ਕਲਰ ਚਾਰਟ ਫੁੱਲ ਬਾਜੂ ਦੇ ਬਹੁਤ ਸਾਰੇ ਆ। ਸੋ ਦੇਖੋ ਜੀ ਕਲਰ ਚਾਰਟ, ਲਓ ਜੀ, ਇਹ ਫੁੱਲ ਬਾਜੂ ਦੇ ਆ 500 ਰੁਪਏ ਦੇ ਦੋ। ਲਓ ਜੀ, ਲਓ ਜੀ, ਇਸ ਤੋਂ ਬਾਅਦ ਲੇਡੀ ਸੂਟਾਂ ਤੇ ਭਾਰੀ ਸੇਲ ਲਗਾਉਣ ਜਾ ਰਹੇ ਆ। ਸੋ ਫਰੋਕ ਸੂਟ ਦੀ ਸਟਾਰਟਿੰਗ ਕਰ ਰਹੇ ਆ ਜੀ ਅਸੀਂ। ਜਿਹੜਾ ਫਰੋਕ ਸੂਟ ਪਹਿਲਾਂ 500 600 ਰੁਪਏ ਦੇ ਵਿੱਚ ਵੇਚਿਆ ਹੋਇਆ ਵਾ, ਤੁਸੀਂ ਦੇਖ ਸਕਦੇ ਆ ਇਹਦੇ ਨਾਲ ਪਲਾਜ਼ੋ ਵੀ ਆ। ਸੋ ਇਹ ਵਾਲਾ ਸੂਟ ਅਸੀਂ ਪਹਿਲਾਂ 500 600 'ਚ ਵੇਚਿਆ, ਹੁਣ ਅਸੀਂ ਦੇਣ ਜਾ ਰਹੇ ਹਾਂ 1000 ਰੁਪਏ ਦਾ ਇੱਕ ਨਹੀਂ, ਦੋ ਨਹੀਂ, ਤਿੰਨ। ਸੋ 1000 ਰੁਪਏ ਦੇ ਤਿੰਨ ਦੇਣ ਜਾ ਰਹੇ ਆ ਜੀ। ਸੋ ਦੇਖ ਸਕਦੇ ਆ ਇਹਦੇ ਵਿੱਚ ਕਲਰ ਚਾਰਟ ਬਹੁਤ ਹੀ ਵਧੀਆ ਵਾ। ਸੋ ਚੈੱਕ ਕਰੋ ਜੀ। ਸੋ ਕਲਰ ਚਾਰਟ ਤੁਹਾਨੂੰ ਬਹੁਤ ਸਾਰੇ ਮਿਲਣਗੇ, 1000 ਰੁਪਏ ਦੇ ਤਿੰਨ। ਗਰਮੀਆਂ ਦੇ ਵਿੱਚ ਜਿਹੜੀ ਆ ਸਭ ਤੋਂ ਵੱਡੀ ਸੇਲ ਸਾਡੇ ਕੋਲ ਲੱਗੀ ਹੋਈ ਆ, 1000 ਰੁਪਏ ਦੇ ਤਿੰਨ। ਲਓ ਜੀ। ਸੋ ਇਸ ਤੋਂ ਬਾਅਦ ਕੁੜਤੇ ਦੀ ਵੈਰਾਈਟੀ। ਸੋ ਸਾਡੇ ਕੋਲ ਕੁੜਤੇ ਦੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਹੋਏ ਆ। ਸੋ ਚੈੱਕ ਕਰੋ, ਇਹਦੇ ਵਿੱਚ ਤੁਹਾਨੂੰ ਸਾਈਜ਼ ਮਿਲੂਗਾ L, XL, XXL ਤੋਂ ਲੈ ਕੇ 444 5 ਤੱਕ। ਸੋ ਇਹ ਵਾਲਾ ਕੁੜਤਾ ਵੀ ਅਸੀਂ 400-500 ਦੀ ਸੇਲ 'ਚ ਵੇਚਿਆ ਹੋਇਆ ਵਾ, ਜਿਹੜੇ ਕਿ ਹੁਣ ਅਸੀਂ ਸੇਲ 'ਚ ਲਗਾਉਣ ਜਾ ਰਹੇ ਹਾਂ 1000 ਰੁਪਏ ਦੇ ਤਿੰਨ। ਸੋ ਸਾਈਜ਼ ਜਿਹੜਾ ਮਰਜ਼ੀ ਲੈ ਜਾਓ 4XL ਤੱਕ, 1000 ਰੁਪਏ ਦੇ ਤਿੰਨ। ਸੋ ਚੈੱਕ ਕਰੋ ਜੀ, ਕਲਰ ਚਾਰਟ ਬਹੁਤ ਸਾਰੇ ਆ। ਸੋ ਜਿਹੜਾ ਵਿਜ਼ਿਟ ਕਰੂਗਾ ਉਹਨਾਂ ਨੂੰ ਅਸੀਂ ਬਹੁਤ ਸਾਰੀ ਵੈਰਾਈਟੀ ਦਿਖਾਵਾਂਗੇ, ਕਿਉਂਕਿ ਵੀਡੀਓ ਦੇ ਵਿੱਚ ਜਿਹੜੀ ਆ ਪੂਰੀ ਵੈਰਾਈਟੀ ਨਹੀਂ ਦਿਖਾ ਸਕਦੇ ਜੀ, ਕਿਉਂਕਿ ਸਾਡੇ ਕੋਲ ਵੈਰਾਈਟੀ ਜਿਹੜੀ ਆ ਬਹੁਤ ਆ। ਸੋ ਇਸ ਤੋਂ ਬਾਅਦ ਚੈੱਕ ਕਰੋ ਜੀ ਫਰੋਕ। ਸੋ ਫਰੋਕ ਦੇ ਸਾਡੇ ਕੋਲ ਬਹੁਤ ਸਾਰੇ ਡਿਜ਼ਾਈਨ ਆ, ਅਲੱਗ-ਅਲੱਗ ਕਲਰ ਚਾਰਟ ਆ। ਸੋ ਇਹ ਵਾਲੀ ਫਰੋਕ ਸਾਡੇ ਕੋਲ 500 ਰੁਪਏ ਤੋਂ ਲੈ ਕੇ 1000 ਦੀ ਰੇਂਜ ਤੱਕ ਹੈਗੀ ਆ ਜੀ। ਸੋ ਇਹ ਦੇਖੋ ਜੀ। ਸੋ ਇਸ ਤੋਂ ਬਾਅਦ ਦਿਖਾਵਾਂਗੇ ਜੀ ਤੁਹਾਨੂੰ ਕੋਟ ਸੈੱਟ। ਸੋ ਕੋਟ ਸੈੱਟ ਦੀ ਮਾਰਕੀਟ ਦੇ ਵਿੱਚ ਹੁਣ ਬਹੁਤ ਸਾਰੀ ਡਿਮਾਂਡ ਆ। ਸੋ ਮਾਰਕੀਟ ਦੇ ਵਿੱਚ ਕੋਟ ਸੈੱਟ ਜਿਹੜੇ ਆ 1500, 2000, 2500 ਤੱਕ ਵਿਕ ਰਹੇ ਆ। ਸੋ ਸਾਡੇ ਕੋਲ ਜ਼ਿਆਦਾਤਰ ਡਿਜ਼ਾਈਨ 500 ਰੁਪਏ ਤੋਂ ਲੈ ਕੇ 1000 ਰੁਪਏ ਤੱਕ ਮਿਲਣਗੇ ਜੀ। ਸੋ ਚੈੱਕ ਕਰੋ, ਬਹੁਤ ਸਾਰੇ ਡਿਜ਼ਾਈਨ ਆ ਗਏ ਆ। ਸੋ ਡਿਜ਼ਾਈਨਾਂ ਦੀ ਕਮੀ ਨਹੀਂ ਹੈਗੀ। ਸੋ ਚੈੱਕ ਕਰੋ ਜੀ, ਅਫਗਾਨੀ ਨਾਲ ਆ ਔਰ ਕੁੜਤਾ ਵਾ। ਇਹ ਵੀ ਜਿਹੜੀ ਆ ਰੇਂਜ ਸਾਰੀ ਆ 500 ਤੋਂ ਲੈ ਕੇ 1000 ਤੱਕ ਆ ਜੀ। ਸੋ ਡਿਜ਼ਾਈਨ ਚੈੱਕ ਕਰੋ ਜੀ। ਲਓ ਜੀ, ਪੂਰੀ ਐਮਬ੍ਰੋਇਡਰੀ ਦਾ ਕੰਮ ਕੀਤਾ ਹੋਇਆ ਵਾ ਜੀ, ਸਾਰੀ ਲੇਟੈਸਟ ਵੈਰਾਈਟੀ ਆ ਜੀ। ਸੋ ਜੋ ਸ਼ੋਰੂਮਾਂ ਦੇ ਵਿੱਚ ਮਿਲੂਗਾ, ਸੋ ਸੇਮ ਵੈਰਾਈਟੀ ਸਾਡੇ ਕੋਲ ਮਿਲੂਗੀ ਜੀ 500 ਰੁਪਏ ਤੋਂ ਲੈ ਕੇ 1000 ਰੁਪਏ ਤੱਕ। ਲਓ ਜੀ, ਇਹ ਵਾਲੀ ਰੇਂਜ ਜਿਹੜੀ ਆ 500 ਤੋਂ ਸਟਾਰਟ ਆ ਜੀ। ਲਓ ਜੀ, ਇਸ ਤੋਂ ਬਾਅਦ ਵਾਰੀ ਆ ਜੀ ਨੈਰਾ ਕੱਟ ਸੂਟ। ਸੋ ਨੈਰਾ ਕੱਟ ਸੂਟ ਜਿਹੜੇ ਅਸੀਂ ਪਹਿਲਾਂ 1500, 1200, 2000 ਦੀ ਰੇਂਜ 'ਚ ਵੇਚੇ ਹੋਏ ਆ, ਹੁਣ ਆਪਾਂ ਰੇਂਜ ਕਰਤੀ ਆ ਜੀ 1000 ਰੁਪਇਆ। ਸੋ ਇਹਦੇ ਵਿੱਚ ਸਾਈਜ਼ ਮਿਲੂਗਾ ਜੀ ਤੁਹਾਨੂੰ 50 ਨੰਬਰ, 52 ਨੰਬਰ, 3XL, 4XL, 5XL। ਸੋ ਚੈੱਕ ਕਰੋ, ਦੁਪੱਟਾ ਨਾਲ ਆ, ਕਲਰ ਚਾਰਟ ਬਹੁਤ ਸਾਰੇ ਹੈਗੇ ਆ ਜੀ। ਸੋ ਦੇਖੋ ਕਲਰ ਚਾਰਟ ਜੀ। ਲਓ ਜੀ।
ਲਓ ਜੀ, ਸੋ ਇਸ ਤੋਂ ਬਾਅਦ ਦਿਖਾਵਾਂਗੇ ਜੀ ਤੁਹਾਨੂੰ ਟੌਪ। ਸੋ ਟੌਪ ਸਾਡੇ ਕੋਲ ਜਿਹੜੇ ਆ ਬ੍ਰਾਂਡਡ ਟੌਪ ਆ। ਸੋ ਇਹਦੇ ਵਿੱਚ ਰੇਂਜ ਜਿਹੜੀ ਆ 400 500 ਵਾਲੀ ਰੇਂਜ ਜਿਹੜੀ ਆ, ਇਹ ਵੀ ਆਪਾਂ ਦੇਣ ਜਾ ਰਹੇ ਆ ਜੀ 1000 ਰੁਪਏ ਦੇ ਤਿੰਨ। ਸੋ ਚੈੱਕ ਕਰੋ, ਸਾਈਜ਼ ਸਾਡੇ ਕੋਲ ਮਿਲਣਗੇ ਇਹਦੇ ਵਿੱਚ ਵੀ 4445। ਸੋ ਇਹ ਅਸੀਂ ਦੇਣ ਜਾ ਰਹੇ ਹਾਂ ਜੀ 1000 ਰੁਪਏ ਦੇ ਤਿੰਨ। ਸੋ ਇਹਦੇ ਵਿੱਚ ਹੀ ਟੌਪ ਆ ਜੀ ਇੱਕ ਟੀ-ਸ਼ਰਟ ਵਾਲਾ, ਉਹ ਵੀ ਤੁਹਾਨੂੰ ਦਿਖਾ ਰਹੇ ਆ। ਇਹ ਵਾਲੇ ਟੌਪ ਜਿਹੜੇ ਆ ਅਸੀਂ ਦੇਣ ਜਾ ਰਹੇ ਆ 500 ਰੁਪਏ ਦੇ ਦੋ। ਲਓ ਜੀ, ਕਰੋਪ ਟੌਪ ਦੇ ਸਾਡੇ ਕੋਲ 50 ਤੋਂ 60 ਡਿਜ਼ਾਈਨ ਆ ਔਰ ਇਹਦੇ ਬੈਕ ਤੇ ਪ੍ਰਿੰਟ ਵੀ ਆ ਜੀ। ਇਹ ਅਸੀਂ ਦੇਣ ਜਾ ਰਹੇ ਹਾਂ ਜੀ 500 ਰੁਪਏ ਦੇ ਦੋ। ਸੋ ਸਾਡੇ ਕੋਲ ਡਿਜ਼ਾਈਨ ਬਹੁਤ ਸਾਰੇ ਆ। ਸੋ ਵੀਡੀਓ ਦੇ ਵਿੱਚ ਪੂਰੇ ਡਿਜ਼ਾਈਨ ਅਸੀਂ ਨਹੀਂ ਦਿਖਾ ਸਕਦੇ। ਸੋ ਵਿਜ਼ਿਟ ਕਰੋ, ਵਿਜ਼ਿਟ ਕਰੋਗੇ ਤੇ ਤੁਹਾਨੂੰ ਬਹੁਤ ਸਾਰੀ ਵੈਰਾਈਟੀ ਜਿਹੜੀ ਆ ਸਾਡੇ ਕੋਲ ਅਵੇਲੇਬਲ ਮਿਲੇਗੀ। ਸੋ ਇਦਾਂ ਦੀਆਂ ਮਿੱਡੀਆਂ ਜਿਹੜੀਆਂ ਮਾਰਕੀਟ ਦੇ ਵਿੱਚ 1000 1000, 12 1200 ਦੀਆਂ ਵਿਕਦੀਆਂ ਆ, ਅਸੀਂ ਦੇਣ ਜਾ ਰਹੇ ਹਾਂ ਸਿਰਫ 700 ਰੁਪਏ ਦੀ ਰੇਂਜ। ਲਓ ਜੀ, ਸੋ ਇੱਕ ਵਾਰੀ ਡਿਜ਼ਾਈਨ ਤੁਹਾਨੂੰ ਜਿਹੜੇ ਆ ਨਿਗਾਹ ਕਰਵਾ ਦਿੰਨੇ ਆ। ਸੋ ਸਾਡੇ ਕੋਲ ਡਿਜ਼ਾਈਨਾਂ ਦੀ ਕਮੀ ਨਹੀਂ ਹੈਗੀ। ਸੋ ਬਹੁਤ ਸਾਰੇ ਡਿਜ਼ਾਈਨ। ਇਹ ਵਾਲਾ ਜੀ 1000 ਦੀ ਰੇਂਜ ਆ ਜੀ। ਸੋ ਲਓ ਜੀ, ਚੈੱਕ ਕਰੋ, ਡਿਜ਼ਾਈਨ ਬਹੁਤ ਸਾਰੇ ਆ ਜੀ। ਲਓ ਜੀ, ਸੋ ਸਟ੍ਰੇਟ ਕੁੜਤੇ ਵਾਲਾ ਡਿਜ਼ਾਈਨ ਲੈਣਾ ਆ, ਸਟ੍ਰੇਟ ਕੁੜਤੇ ਵਾਲਾ ਮਿਲੂਗਾ। ਫਰੋਕ ਸੂਟ ਲੈਣਾ ਆ, ਫਰੋਕ ਸੂਟ ਮਿਲੂਗਾ। ਨੈਰਾ ਕੱਟ ਲੈਣਾ ਆ, ਨੈਰਾ ਕੱਟ ਮਿਲੂਗਾ ਜੀ।
ਪ੍ਰਾਈਸ ਦੱਸ ਦਿਓ ਵੀਰੇ।
ਸੋ ਪ੍ਰਾਈਸ ਸਾਡੇ ਆ ਜਿਹੜੇ ਜੀ 1000 ਰੁਪਏ ਦੇ ਤਿੰਨ ਆ, 500 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਆ ਜੀ। ਸੋ ਸਾਡੇ ਕੋਲ ਜਿਹੜੀ ਵੈਰਾਈਟੀ ਆ 2000 ਤੱਕ ਅਵੇਲੇਬਲ ਆ ਜੀ। ਸੋ ਸਾਡੇ ਕੋਲ ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਜੀ। ਸੋ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ, ਸਾਡੇ ਕੋਲ ਵੈਰਾਈਟੀ ਬਹੁਤ ਸਾਰੀ ਆ। ਸੋ ਜਿਨ੍ਹਾਂ ਨੇ ਵਿਜ਼ਿਟ ਕੀਤਾ ਉਹਨਾਂ ਨੂੰ ਤੇ ਪਤਾ ਆ, ਸੋ ਜਿਨ੍ਹਾਂ ਨੂੰ ਨਹੀਂ ਪਤਾ ਹੈ ਉਹਨਾਂ ਲਈ ਜਿਹੜੀ ਆ ਨਵੀਂ ਵੀਡੀਓ ਅਸੀਂ ਬਣਵਾ ਰਹੇ ਆ ਜੀ। ਲਓ ਜੀ, ਸੋ ਪਹਿਲਾਂ ਸਾਡੀ ਵੀਡੀਓ 'ਚ ਕਸਟਮਰਾਂ ਨੇ ਬਹੁਤ ਸਾਰਾ ਪਿਆਰ ਦਿੱਤਾ ਵਾ। ਸੋ ਸਾਡੇ ਜਿਹੜੇ ਆ ਬਹੁਤ ਸਾਰੇ ਕੁੜਤੇ ਪਸੰਦ ਕੀਤੇ ਗਏ ਆ, ਉਹ ਰੇਟ ਜਿਹੜੇ ਅਸੀਂ ਆ ਸਾਰੇ ਬਾਜ਼ਾਰ ਨਾਲੋਂ ਵੱਖਰੇ ਦੇ ਰਹੇ ਆ ਜੀ। ਲਓ ਜੀ, ਇਹ ਵਾਲੀ ਫਰੋਕ ਜਿਹੜੀ ਆ ਅਸੀਂ ਦੇਣ ਜਾ ਰਹੇ ਆ ਸਿਰਫ 500 ਰੁਪਏ ਦੀ ਰੇਂਜ। ਲਓ ਜੀ, ਸਾਡੇ ਕੋਲ ਨਾਈਟ ਸੂਟ ਦੀ ਵੈਰਾਈਟੀ ਬਹੁਤ ਆ। ਨਾਈਟ ਸੂਟ ਵੀ ਸਾਡੇ ਕੋਲ ਜਿਹੜਾ 500 ਰੁਪਏ ਤੋਂ ਸਟਾਰਟ ਹੋ ਜਾਂਦਾ ਆ ਜੀ। ਸੋ 1000 ਰੁਪਏ ਤੱਕ ਨਾਈਟ ਸੂਟ ਦੀ ਵੈਰਾਈਟੀ ਮਿਲੂਗੀ ਤੁਹਾਨੂੰ। ਸੋ ਚੈੱਕ ਕਰੋ, ਲੇਟੈਸਟ ਡਿਜ਼ਾਈਨ ਆ, ਵੈਰਾਈਟੀ ਸਾਡੇ ਕੋਲ ਬਹੁਤ ਆ ਜੀ। ਲਓ ਜੀ, ਸੋ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸੋ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਕੋਲ ਸ਼ਾਪਿੰਗ ਕਰਨੀ ਆ, ਸਾਡੇ ਕੋਲ ਪਹੁੰਚ ਸਕਦੇ ਆ ਜੀ। ਸਾਡੀ ਦੁਕਾਨ ਹੈਗੀ ਆ ਤਲਾਬ ਰੋਡ ਦਸੂਹਾ ਦੇ ਵਿੱਚ, ਸਟੇਟ ਬੈਂਕ ਦੇ ਬਿਲਕੁਲ ਨਾਲ। ਸੋ ਸਾਡੇ ਕੋਲ ਜਿਹੜੀ ਆ ਹਰ ਤਰ੍ਹਾਂ ਦੀ ਵੈਰਾਈਟੀ ਹੁੰਦੀ ਆ, ਪਜਾਮੇ ਟੀ-ਸ਼ਰਟ ਤੋਂ ਲੈ ਕੇ ਬੱਚਿਆਂ ਦੇ ਸੂਟਾਂ ਤੋਂ ਲੈ ਕੇ ਹਰ ਤਰ੍ਹਾਂ ਦੀ ਵੈਰਾਈਟੀ ਅਵੇਲੇਬਲ ਆ। ਸੋ ਇੱਕ ਵਾਰ ਸਾਡੇ ਕੋਲ ਵਿਜ਼ਿਟ ਜ਼ਰੂਰ ਕਰੋ, ਕਿਉਂਕਿ ਸਾਡੇ ਕੋਲ ਜਿਹੜੀ ਆ ਜਿੰਨੀ ਵੈਰਾਈਟੀ ਹੈਗੀ ਆ ਉਹ ਇਹ ਅਸੀਂ ਵੀਡੀਓ ਦੇ ਵਿੱਚ ਕਲੀਅਰ ਨਹੀਂ ਕਰ ਸਕਦੇ। ਸੋ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ, ਸੋਨੂ ਰੈਡੀਮੇਡ ਗਾਰਮੈਂਟ, ਤਲਾਬ ਰੋਡ, ਦਸੂਹਾ। ਸੋ ਸਾਡੇ ਦਿੱਤੇ ਹੋਏ ਕੰਟੈਕਟ ਨੰਬਰ ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਜੇ ਸਾਡਾ ਐਡਰੈਸ ਨਹੀਂ ਪਤਾ ਲੱਗਦਾ। ਸੋ ਜਿਨ੍ਹਾਂ ਨੇ ਕੋਰੀਅਰ ਪਾਰਸਲ ਲਵਾਣੇ ਆ, ਉਹਦੇ ਲਈ ਅਸੀਂ ਵੱਖਰੀ ਫੈਸਿਲਿਟੀ ਰੱਖੀ ਹੋਈ ਆ। ਪਿਛਲੀ ਵਾਰ ਜਿਹੜੀਆਂ ਸਾਡੇ ਕੋਲ ਕਾਲਾਂ ਨਹੀਂ ਚੱਕ ਹੋਈਆਂ, ਸੋ ਇਸ ਵਾਰੀ ਅਸੀਂ ਪੂਰੀ ਫੈਸਿਲਿਟੀ ਰੱਖੀ ਹੋਈ ਆ। ਸੋ ਜਿਨ੍ਹਾਂ ਜਿਨ੍ਹਾਂ ਨੇ ਕੋਰੀਅਰ ਲਵਾਣੇ ਆ, ਸਾਨੂੰ ਕੰਟੈਕਟ WhatsApp number ਤੇ ਸਾਡੇ ਕਰ ਸਕਦਾ ਵਾ। ਧੰਨਵਾਦ।